ਭਲਾ ਨਵਾਂ ਕੀ ਹੁੰਦਾ ਹੈ? ਨਵਾਂ ਉਹ ਹੁੰਦਾ ਹੈ ਜਿਹਨੂੰ ਕਦੇ ਤੁਸੀਂ ਸਹਿਣ ਕਰ ਹੀ ਨਹੀਂ ਸਕਦੇ। ਨਵਾਂ ਉਹ ਹੁੰਦਾ ਹੈ ਜਿਹਦੇ ਨਾਲ ਅੱਸੀ ਪ੍ਰਤੀਸ਼ਤ ਭਾਰਤੀ ਲੋਕਾਂ ਦਾ ਇੱਟ ਕੁੱਤੇ ਦਾ ਵੈਰ ਹੈ, ਕਿਉਂਕਿ ਇਹ ਨਵਾਂ ਉਹਨਾਂ ਦੀਆਂ ਇਸ ਤਰ੍ਹਾਂ ਦੀਆਂ ਸੋਚ ਸਰਗਰਮੀਆਂ ਦੀਆਂ ਮਜ਼ਬੂਤ ਤੰਦਾਂ ਨੂੰ ਤੋੜਨ ਲਈ ਵਚਨਬੱਧ ਹੁੰਦਾ ਹੈ, ਜਿਹੜੀਆਂ ਰਾਜਸੀ ਤੇ ਪੁਜਾਰੀ ਜਮਾਤ ਨਾਲ ਜੁੜੀਆਂ ਹੁੰਦੀਆਂ ਨੇ। ਇਹ ਨਵਾਂ ਅਸਹਿ ਪੀੜਾਦਾਇਕ ਹੁੰਦਾ ਹੈ, ਜਿਵੇਂ ਕਿਸੇ ਪਰਿਵਾਰ 'ਚ ਇੱਕ ਨਵਾਂ ਜੀਅ ਪੈਦਾ ਕਰਨ ਲਈ ਕਿਸੇ ਮਾਂ ਨੂੰ ਮਹਿਸੂਸ ਹੋਣ ਵਾਲੀ ਪੀੜਾ। ਨਿੱਤ ਨਵਾਂ ਕੁਝ ਪੈਦਾ ਹੋਣਾ ਕੁਦਰਤ ਦਾ ਅਟੱਲ ਨਿਯਮ ਹੈ। ਇਸ ਲਈ ਕੁਝ ਵੀ ਨਵਾਂ ਪੈਦਾ ਹੋ ਕੇ ਹੀ ਰਹਿੰਦਾ ਹੈ ਤੇ ਪੈਦਾ ਹੋ ਕੇ ਹੀ ਰਹੇਗਾ, ਬਿਨਾਂ ਕਿਸੇ ਦੀਆਂ ਨਿੱਜਵਾਦੀ ਜਾਂ ਧਾਰਮਿਕ ਭਾਵਨਾਵਾਂ ਦਾ ਲਿਹਾਜ਼ ਕੀਤੇ।